ਅੱਜ ਵਿਧਾਨ ਸਭਾ ਹਲਕਾ ਸੰਗਰੂਰ ਦੇ ਮੁੱਖ ਸੇਵਾਦਾਰ ਵਿਨਰਜੀਤ ਸਿੰਘ ਗੋਲਡੀ ਦੀ ਅਗਵਾਈ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੁਫਤ ਬੱਸ ਪਿੰਡ ਤੁਰੀ ਤੋਂ ਇਲਾਕੇ ਦੀਆਂ ਸੰਗਤਾਂ ਨੂੰ ਤਪ ਸਥਾਨ ਖੁਰਾਲਗੜ੍ਹ ਸਾਹਿਬ ਲਈ ਰਵਾਨਾ ਕੀਤੀ ਗਈ। ਬੱਸ ਨੂੰ ਰਵਾਨਾ ਕਰਨ ਲਈ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਤਜਿੰਦਰ ਸਿੰਘ ਸੰਘਰੇੜੀ, ਹਰਵਿੰਦਰ ਸਿੰਘ ਕਾਕੜਾ ਨੇ ਦੱਸਿਆ ਕਿ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਇਲਾਕੇ ਦੀਆਂ ਸੰਗਤਾਂ ਨੂੰ ਮੁਫਤ ਬੱਸ ਦੀ ਸਹੂਲਤ ਮੁਹੱਈਆ ਕਰਵਾਈ ਜਾਂਦੀ ਹੈ। ਪਿਛਲੇ ਸਾਲ ਵੀ ਦੋ ਬੱਸਾਂ ਭੇਜੀਆਂ ਗਈਆਂ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਤੇਂਦਰ ਸਿੰਘ ਸੰਘਰੇੜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜ਼ਿਲ੍ਹਾ ਸੰਗਰੂਰ।
ਤੇਜਿੰਦਰ ਸਿੰਘ ਜੀ, ਅੱਜ ਜਿਹੜੇ ਤੁਰੀ ਪਿੰਡ ਤੋਂ ਇੱਕ ਬੱਸ ਰਵਾਨਾ ਕਰ ਰਹੇ ਹੋ, ਕਿੱਥੇ ਜਾ ਰਹੀ ਹੈ ਬੱਸ, ਕੀ ਹੈਗਾ ਇਹਦਾ?
ਅੱਜ ਪਿਛਲੇ ਸਾਲ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਪਿੰਡ ਤੂਰੀ ਤੋਂ ਸਾਡੇ ਬਹੁਤ ਹੀ ਦੇਸ਼ ਭਗਤ, ਮਤਲਬ ਆਪਾਂ ਗੁਰੂ ਰਵਿਦਾਸ ਜੀ ਦੇ ਉੱਥੇ ਪਹੁੰਚ ਕੇ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਜੋ 31 ਦਸੰਬਰ ਸਾਲ ਦਾ ਅਖੀਰਲਾ ਦਿਨ ਹੈ, ਉੱਥੋਂ ਆਸ਼ੀਰਵਾਦ ਲੈਂਦੇ ਨੇ ਗੁਰੂ ਮਹਾਰਾਜ ਜੀ ਤੋਂ ਕਿ ਨਵੇਂ ਸਾਲ ਚੜ੍ਹੇ, ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ, ਮਨੁੱਖਤਾ ਦੀ ਭਲਾਈ ਲਈ, ਮਨੁੱਖਤਾ ਦੀ ਬਿਹਤਰੀ ਲਈ। ਹਰ ਸਾਲ ਦੀ ਤਰ੍ਹਾਂ ਇਹ ਬੱਸਾਂ ਪਿਛਲੇ ਸਾਲ ਵੀ ਤਿੰਨ ਬੱਸਾਂ ਸਾਰੇ ਵਿਨਰਜੀਤ ਗੋਲਡੀ ਹਲਕਾ ਇੰਚਾਰਜ ਨੇ ਭੇਜੀਆਂ ਤੀਆਂ, ਉਹ ਵੀ ਉਹਨਾਂ ਨੇ ਸੇਵਾ ਭੇਜੀ ਹੈ ਕਿ ਉੱਥੇ ਆਸ਼ੀਰਵਾਦ ਲੈ ਕੇ ਆਉਣ। ਅੱਜ ਲਾਸਟ ਦਿਨ ਹੈ, 31 ਤਰੀਕ 12 ਵਜੇ ਤੋਂ ਬਾਅਦ 1 ਤਰੀਕ ਹੋ ਜਾਣੀ ਹੈ। ਉਸ ਤੋਂ ਬਾਅਦ ਉਹਨਾਂ ਦਾ ਆਸ਼ੀਰਵਾਦ ਲੈ ਕੇ ਭਗਤ ਰਵਿਦਾਸ ਜੀ ਦਾ। ਭਗਤ ਰਵਿਦਾਸ ਜੀ ਇੱਕ ਬਹੁਤ ਵੱਡੇ ਭਗਤ ਹੋਏ ਨੇ। ਉਹ ਜਿਹੜਾ ਉਹ ਸਥਾਨ ਹੈ, ਪਵਿੱਤਰ ਸਥਾਨ ਹੈ, ਉੱਥੇ ਉਹਨਾਂ ਨੇ ਬਹੁਤ ਲੰਬਾ ਸਮਾਂ ਆਪਣਾ ਜ਼ਿੰਦਗੀ ਦਾ ਘੱਟੋ ਘੱਟ 1/3 ਹਿੱਸਾ ਉਹਨਾਂ ਨੇ ਭਗਤੀ ਦੇ ਰੂਪ ਵਿੱਚ ਕੀਤਾ। ਸੰਗਤਾਂ ਨੂੰ ਭਗਤ ਮਤਲਬ ਬਾਣੀ ਗੁਰੂ ਮਹਾਰਾਜ ਦੇ ਵਿੱਚ ਵੀ ਦਰਜ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਹੈ। ਮਨੁੱਖਤਾ ਦੀ ਭਲਾਈ ਤੇ ਬਿਹਤਰੀ ਲਈ ਇਹ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਆਪਣਾ ਇਲਾਕੇ ਵਾਸਤੇ ਤੰਦਰੁਸਤੀ ਮੰਗਣ ਵਾਸਤੇ, ਨਵੇਂ ਸਾਲ ਦੀਆਂ ਸ਼ੁਭ ਕਾਮਨਾ ਲੈਣ ਵਾਸਤੇ ਸਾਡੇ ਸਮੁੱਚੇ ਮਨੁੱਖਤਾ ਦੀ ਭਲਾਈ ਲਈ ਵਚਨਬੱਧਤਾ ਦਿਖਾਈ ਹੈ। ਮੈਂ ਸਾਰੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਕੱਲ੍ਹ ਨੂੰ ਨਵਾਂ ਸਾਲ ਚੜ੍ਹ ਜਾਣਾ, ਸਾਰੇ ਸਮੁੱਚੇ ਪੰਜਾਬ ਵਾਸੀਆਂ ਨੂੰ ਭਗਤ ਰਵਿਦਾਸ ਜੀ ਦੀਆਂ ਬਹੁਤ ਬਹੁਤ ਉਹਨਾਂ ਨੂੰ ਵਧਾਈਆਂ ਲੱਖ ਲੱਖ, ਕਿਉਂਕਿ ਉਹਨਾਂ ਦਾ ਜੋ ਜੀਵਨ ਹੈ ਬਹੁਤ ਹੀ ਕਿਰਤੀ ਲੋਕਾਂ ਦੇ ਹੱਕ ਵਿੱਚ, ਮਨੁੱਖਤਾ ਦੀ ਭਲਾਈ ਲਈ, ਇਸਤਰੀ ਜਾਤੀ ਦੀ ਭਲਾਈ ਲਈ, ਹਰ ਵਰਗ ਦੀ ਭਲਾਈ ਲਈ ਉਹਨਾਂ ਨੇ ਜੋ ਆਪਣੇ ਜ਼ਿੰਦਗੀ ਦੇ ਵਿੱਚ ਸਖਤ ਤਪੱਸਿਆ ਕੀਤੀ ਹੈ, ਉਹਨਾਂ ਤੋਂ ਆਸ਼ੀਰਵਾਦ ਲੈਣ ਦੀ ਲੋੜ ਹੈ ਜੀ।
ਸਾਬਕਾ ਮੈਂਬਰ ਐਸਜੀਪੀਸੀ ਭੜੋ ਸਾਹਿਬ, ਜਿਵੇਂ ਤੁਸੀਂ ਪਹਿਲਾਂ ਐਸਜੀਪੀਸੀ ਸੇਵਾ ਕਰਦੇ ਆ ਰਹੇ ਹੋ ਤੇ ਹੁਣ ਰਵਿਦਾਸ ਭਗਤ ਜੀ ਦਾ ਕਾਫੀ ਵੱਡੀ ਦੇਣ ਹੈ ਸਿੱਖ ਸਮਾਜ ਨੂੰ, ਇਹ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਰਵਿਦਾਸ ਭਗਤ ਜੀ ਦੇ 40 ਸ਼ਲੋਕ ਗੁਰੂ ਗ੍ਰੰਥ ਸਾਹਿਬ ਦਰਜ ਨੇ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ ਤਾਂ ਭਗਤ ਰਵਿਦਾਸ ਜੀ ਮਿਲ ਕੇ ਆਏ, ਉਹਨਾਂ ਨੇ ਵੀ 40 ਸ਼ਲੋਕ ਬਾਣੀ ਦੇ ਗੁਰੂ ਗ੍ਰੰਥ ਸਾਹਿਬ ਦਰਜ ਕੀਤੇ। ਉਹ ਅੱਜ ਕੱਲ੍ਹ ਜਿਹੜੀ ਬੱਸ ਜਾ ਰਹੀ ਹੈ ਖੁਰਾਲਗੜ੍ਹ ਨੂੰ, ਉੱਥੇ ਰਵਿਦਾਸ ਭਗਤ ਜੀ ਕਾਫੀ ਸਮਾਂ ਉੱਥੇ ਜਗ੍ਹਾ ਤੇ ਠਹਿਰੇ ਨੇ ਅਤੇ ਲੋਕਾਂ ਨੂੰ ਸੰਦੇਸ਼ ਦਿੰਦੇ ਰਹੇ। ਤੇ ਉਹ ਅੱਜ ਉਸ ਜਗ੍ਹਾ ਦੇ ਦਰਸ਼ਨ ਕਰਨ ਲਈ ਇਹ ਪਿੰਡ ਤੋਂ ਬੱਸ ਜਾ ਰਹੀ ਹੈ। ਤੇ ਉੱਥੇ ਨਵਾਂ ਸਾਲ ਚੜ੍ਹਨ ਤੋਂ ਬਾਅਦ ਉਹਨਾਂ ਆਸ਼ੀਰਵਾਦ ਲੈ ਕੇ, ਨਮਸਕਾਰ ਕਰਕੇ ਉੱਥੋਂ ਫਿਰ ਇਹ ਬੱਸ ਵਾਪਸ ਆਏਗੀ। ਬਹੁਤ ਜ਼ਿਆਦਾ ਲੋਕਾਂ ਨੂੰ ਜਾਗਰਤੀ ਆ ਗਈ। ਬਹੁਤ ਪੰਜਾਬ ਦੇ ਵੱਡੀ ਪੱਧਰ ਤੇ ਲੋਕ ਉੱਥੇ ਰਵਿਦਾਸ ਜੀ ਦੇ ਪ੍ਰੋਗਰਾਮ ਤੇ ਜਾਂਦੇ ਨੇ ਅਤੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਫਿਰ ਵਾਪਸ ਆਉਂਦੇ।
ਸਿੰਘ ਕਾਕੜਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਇਹ ਬੱਸ ਪਿੰਡ ਤੁਰੀ ਤੋਂ ਆਲੇ ਦੁਆਲੇ ਹੋਰ ਨਗਰਾਂ ਤੋਂ ਖੁਰਾਲਗੜ੍ਹ ਵਿਖੇ ਜਾ ਰਹੀ ਹੈ। ਅੱਜ 31 ਦਸੰਬਰ ਹੈ। ਇਹ ਐਸਸੀ ਸਮਾਜ ਹੈ ਜਿਹੜਾ, ਕਿਰਤੀ ਲੋਕ ਨੇ, ਅੱਜ ਉੱਥੇ ਭਗਤ ਰਵਿਦਾਸ ਦਾ ਜੋ ਸਥਾਨ ਹੈ, ਉੱਥੇ ਨਤਮਸਤਕ ਹੋ ਕੇ ਨਵੇਂ ਸਾਲ ਦੀ ਸ਼ੁਰੂਆਤ ਕਰਨਗੇ, ਕਿਉਂਕਿ ਭਗਤ ਰਵਿਦਾਸ ਨੇ ਆਪਣੇ ਜੀਵਨ ਦੇ ਵਿੱਚ ਦੱਬੇ ਕੁਚਲੇ ਲੋਕਾਂ ਲਈ ਜੋ ਪ੍ਰੇਰਨਾ ਦਾ ਸਰੋਤ ਬਣੇ ਨੇ, ਉਹ ਤੋਂ ਪ੍ਰੇਰਨਾ ਲੈ ਕੇ ਇਹ ਸਮਾਜ ਹੈ ਜਿਹੜਾ ਅੱਜ ਉੱਥੇ ਨਤਮਸਤਕ ਹੋ ਕੇ ਆਪਣਾ ਨਵਾਂ ਜੀਵਨ ਹੈ ਜਿਹੜਾ, ਨਵਾਂ ਸਾਲ ਹੈ 2024, ਉਹ ਸ਼ੁਰੂਆਤ ਕਰਨ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਮਾਝੀ ਜੀ। ਬਲਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਬਹੁਤ ਵਡਭਾਗੇ ਹਾਂ ਜਿਹੜੇ ਸ੍ਰੀ ਗੁਰੂ ਰਵਿਦਾਸ ਜੀ ਦੀ ਪਾਵਨ ਛੋਹ ਪ੍ਰਾਪਤ ਧਰਤੀ ਖੁਰਾਲਗੜ੍ਹ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੇ ਹਾਂ। ਅਸੀਂ ਹਰੇਕ ਸਾਲ ਭਾਈ ਵਿਨਰਜੀਤ ਸਿੰਘ ਜੀ ਗੋਲਡੀ ਵੱਲੋਂ, ਜੋ ਹਲਕਾ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਵੱਲੋਂ ਹਰੇਕ ਸਾਲ ਸਾਨੂੰ ਬੱਸਾਂ ਦੀ ਫ੍ਰੀ ਸੇਵਾ ਕੀਤੀ ਜਾਂਦੀ ਹੈ। ਅਸੀਂ ਸ੍ਰੀ ਗੁਰੂ ਰਵਿਦਾਸ ਜੀ ਦੇ ਉਸ ਪਾਵਨ ਚਰਨਾਂ ਦੀ ਛੋਹ ਪ੍ਰਾਪਤ ਕਰਕੇ ਨਵਾਂ ਸਾਲ 2024 ਭਾਵ ਹਰੇਕ ਸਾਲ ਅਸੀਂ ਉੱਥੇ ਜਾ ਕੇ ਸੰਗਤਾਂ ਮਨਾਉਂਦੀਆਂ ਨੇ ਅਤੇ ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਸਾਡਾ ਜਿਹੜਾ ਜੀਵਨ ਹੈ ਉਹ ਸਫਲ ਹੁੰਦਾ ਹੈ ਅਤੇ ਸਾਡਾ ਕਿਰਤੀ ਸਮਾਜ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੀ ਬਹੁਤ ਵੱਡੀ ਦੇਣ ਹੈ। ਇਕੱਲੇ ਸਾਡੇ ਹੀ ਨਹੀਂ, ਸਮੁੱਚੇ ਜਗਤ ਨੂੰ ਸ੍ਰੀ ਗੁਰੂ ਰਵਿਦਾਸ ਜੀ ਤੋਂ ਜੀਵਨ ਤੋਂ ਸੇਧ ਲੈ ਕੇ ਸਾਡੇ ਬੱਚਿਆਂ ਨੂੰ, ਸਾਡੇ ਬਜ਼ੁਰਗਾਂ ਨੂੰ ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਚਾਹੀਦਾ ਹੈ। ਅਤੇ ਅਸੀਂ ਸਾਰੇ ਹੀ ਸੰਗਤ ਦਾ ਅਤੇ ਬਾਈ ਵਿਨਰਜੀਤ ਸਿੰਘ ਗੋਲਡੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਹਰ ਸਾਲ ਉੱਥੇ ਜਾਣ ਲਈ ਪ੍ਰੇਰਦੇ ਵੀ ਨੇ ਤੇ ਸਾਨੂੰ ਸਾਧਨ ਵੀ ਮੁਹੱਈਆ ਕਰਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।